ਦੋਸਤੋ, ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਅਕਾਊਂਟ ਤੇ ਕਹਿੰਦੇ ਰਹਿੰਦੇ ਨੇ ਵੀ ਪੋਸਟ ਨਹੀਂ ਪੈਂਦੀ, ਸਟੋਰੀ ਨਹੀਂ ਪੈਂਦੀ, ਤੇ ਫਾਈਨਲੀ ਕਾਫੀ ਦਿਨ ਬਾਅਦ ਅੱਜ ਉਹ ਦਿਨ ਦੇਖਣ ਨੂੰ ਮਿਲਿਆ ਹੈ। ਤੇ ਅੱਜ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਸਟੋਰੀ ਨੂੰ ਸ਼ੇਅਰ ਕੀਤਾ ਗਿਆ। ਸਟੋਰੀ ਦੇ ਵਿੱਚ ਲਿਖਿਆ ਹੈ ਦੋਸਤੋ, "No Name 500 million streams on Spotify"। ਜਿਹੜੀ EP ਆ ਸਿੱਧੂ ਮੂਸੇਵਾਲੇ ਦੀ, ਨੋ ਨੇਮ, 500 ਮਿਲੀਅਨ ਸਟ੍ਰੀਮਸ ਕੰਪਲੀਟ ਕਰ ਚੁੱਕੀ ਆ। ਤੇ ਇਹ ਕੁਝ ਤਸਵੀਰਾਂ ਨੇ ਸਿੱਧੂ ਮੂਸੇਵਾਲੇ ਦੀਆਂ ਜੋ ਤੁਹਾਨੂੰ ਭਾਵੁਕ ਕਰ ਦੇਣਗੀਆਂ। ਦੋਸਤੋ, ਇਹ ਤਸਵੀਰਾਂ ਨੇ ਸਟੂਡੀਓ ਦੀਆਂ ਸਿੱਧੂ ਮੂਸੇਵਾਲੇ ਦੀਆਂ, ਤੁਸੀਂ ਕਦੇ ਨਹੀਂ ਦੇਖੀਆਂ ਹੋਣਗੀਆਂ। ਸਿੱਧੂ ਮੂਸੇਵਾਲਾ, ਸਨੀ ਮਲਟਨ ਅਤੇ ਹੋਰ ਵੀਰੇ ਖੜੇ ਨੇ ਇਸ ਤਸਵੀਰ ਦੇ ਵਿੱਚ। ਸੋਸ਼ਲ ਮੀਡੀਆ ਤੇ ਕੱਲ ਵਾਇਰਲ ਹੋ ਰਹੀ ਸੀ, ਸੋਚਿਆ ਤੁਹਾਡੇ ਤੱਕ ਸ਼ੇਅਰ ਕੀਤੀ ਜਾਣ। ਦੇਖ ਕੇ ਤੁਸੀਂ ਵੀ ਭਾਵੁਕ ਜ਼ਰੂਰ ਹੋ ਜਾਓਗੇ, ਕਿੰਨਾ ਭੋਲਾ ਭਾਲਾ ਚਿਹਰਾ ਸਿੱਧੂ ਮੂਸੇਵਾਲੇ ਦਾ। ਇੰਨਾ ਵੱਡਾ ਨਾਮ ਹੋਣ ਦੇ ਬਾਵਜੂਦ ਫਿਰ ਵੀ ਡਾਊਨ ਟੂ ਅਰਥ। ਇਹ ਰੁਤਬਾ ਹੈ ਦੋਸਤੋ ਮੂਸੇਵਾਲੇ ਜੱਟ ਦਾ। ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਕਰ ਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਰਿਲੇਟਡ ਖਬਰਾਂ ਦੇ ਲਈ। ਧੰਨਵਾਦ।